ਅੱਜ ਅਸੀਂ ਬਣਾ ਰਹੇ ਹਾਂ ਜੀ cold coffee. ਇਹ ਪਹਿਲਾਂ ਅਸੀਂ ਮਿਕਸੀ ਦੇ ਵਿੱਚ ਪਾਊਚ ਪਾਏ ਆ ਕੌਫੀ ਦੇ, ਦੋ ਪਾਊਚ ਪਾਏ ਆ। ਹੁਣ ਵਿੱਚ ਇਹ ਬਰਫ਼ ਪਾ ਰਹੇ, ਬਰਫ਼ ਦੇ ਪੀਸਿਸ। ਤੇ ਨਾਲ ਅਸੀਂ ਇਹਦੇ ਨਾਲ ਹੁਣ ਅਸੀਂ ਚੀਨੀ ਪਾਈ ਜਾਂਦੇ ਹਾਂ, ਖੰਡ। 2 ਚਮਚ ਅਸੀਂ ਖੰਡ ਦੇ ਪਾਏ ਆ। ਹੁਣ ਅਸੀਂ ਇਹਨੂੰ ਮਿਕਸੀ ਨੂੰ ਚਲਾਉਣੇ। ਦੇਖੋ ਜੀ, ਚੱਲ ਰਿਹਾ ਵੀਡੀਓ ਚੱਲ ਰਹੀ ਵਿੱਚ। ਦੇਖੋ, ਸਾਡੀ ਇਹ ਹੁਣ ਕੌਫੀ ਬਣ ਕੇ ਤਿਆਰ ਹੈਗੀ। ਇਹਦੇ ਵਿੱਚ ਹੁਣ ਅਸੀਂ ਦੁੱਧ ਐਡ ਕਰਾਂਗੇ। ਬਸ ਇੰਨੀ ਕੁ ਮਾਤਰਾ 'ਚ ਅਸੀਂ ਦੁੱਧ ਐਡ ਕਰਨਾ ਹੈਗਾ। ਇਹਨੂੰ ਅਸੀਂ ਆਸਾਨੀ ਨਾਲ ਘਰੇ cold coffee ਬਣਾ ਸਕਦੇ ਹਾਂ। ਬਾਜ਼ਾਰ ਦੇ ਵਿੱਚ ਜਿਹੜੀ cold coffee ਦਿੰਦੇ ਆ, ਸਾਨੂੰ ਬਹੁਤ ਮਹਿੰਗੀ ਲਾਉਂਦੇ ਆ, ਪਰ ਅਸੀਂ ਦੇਖੋ ਇਹ ਘਰੇ ਇੱਕ ਪਾਊਚ ਇਹਦੇ ਵਿੱਚ ਹੁਣ ਅਸੀਂ ਕੌਫੀ ਦਾ ਪਾਇਆ, ਇੱਕ ਪਹਿਲਾਂ ਪਾਇਆ ਸੀ, ਦੋ ਪਾਊਚ ਪਾਉਣੇ ਹੁੰਦੇ ਆ। ਹੁਣ ਅਸੀਂ ਦੁਬਾਰਾ ਇੱਕ ਵਾਰੀ ਮਿਕਸੀ ਫੇਰ ਘੁਮਾਵਾਂਗੇ। ਥੋੜ੍ਹੀ ਜਿਹੀ ਇਹਦੇ ਵਿੱਚ ਬਰਫ਼ ਹੋਰ ਪਾਈਏ। ਇਹ ਦੇਖੋ ਜੀ, ਸਾਡੀ cold coffee ਹੁਣ ਤਿਆਰ ਆ ਪੀਣ ਵਾਸਤੇ। ਤੇ ਹੁਣ ਅਸੀਂ ਇਹਨੂੰ ਗਲਾਸ ਦੇ ਵਿੱਚ ਪਾ ਕੇ ਸਰਵ ਕਰਾਂਗੇ। ਇਹ ਦੇਖੋ, ਸਾਡੀ cold coffee ਬਣ ਕੇ ਤਿਆਰ ਹੈ। ਇਹ ਇਹਦੇ ਉੱਤੇ ਅਸੀਂ ਢੱਕਣ ਲਾ ਕੇ ਤੇ ਵਿੱਚ ਇਹਦੇ ਹੁਣ ਪਾਈਪਰ ਪਾਵਾਂਗੇ। ਇਸ ਤਰ੍ਹਾਂ ਦੇਖੋ, ਸਾਡੀ cold coffee ਬਣ ਕੇ ਹੁਣ ਤਿਆਰ ਹੈ। ਤੁਸੀਂ ਵੀ ਘਰੇ ਬਣਾਇਆ ਕਰੋ cold coffee. ਨਾਲੇ ਤਾਂ ਇਹ ਸ਼ੁੱਧ ਹੁੰਦੀ ਹੈ, ਹੈਲਦੀ ਹੁੰਦੀ ਹੈ ਔਰ ਨਾਲੇ ਸਾਡੇ ਪੈਸੇ ਵੀ ਘੱਟ ਲੱਗਦੇ ਘਰੇ, ਇਹਦੇ 'ਤੇ ਕੋਈ ਖਰਚਾ ਨਹੀਂ ਆਉਂਦਾ।